Raja Warring ਦਾ ਇੱਕ ਬਿਆਨ ਬੜਾ ਤੀਵਰਤਾ ਦੇ ਨਾਲ ਫੈਲਿਆ ਜਦੋਂ ਤਰਨਤਾਰਨ ਹਲਕੇ ਦੇ ਵਿੱਚ ਕਾਂਗਰਸ ਨੇ ਆਪਣਾ ਪਹਿਲਾ ਭਰਵਾਂ ਇਕੱਠ ਪੇਸ਼ ਕੀਤਾ। ਰਾਜਾ ਵੜਿੰਗ ਨੇ ਸਾਫ਼ ਕਹਿ ਦਿੱਤਾ ਸੀ ਉਸ ਵੇਲੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਔਰ ਉਹ ਸਾਰੀ ਪ੍ਰੈਸ ਕਾਨਫਰੰਸ ਜਾਂ ਸਾਰਾ ਇਕੱਠ ਐਂ ਲੱਗਿਆ ਕਿ ਉਹ ਖਾਲਿਸਤਾਨ ਵਿਰੋਧ ਦਾ ਸੀ। ਤਰਨਤਾਰਨ ਦੇ ਵਿੱਚ ਕਾਂਗਰਸ ਦਾ ਪਹਿਲਾ ਇਕੱਠ ਖਾਲਿਸਤਾਨ ਵਿਰੋਧੀ ਜਾਪਿਆ ਔਰ ਉਸ ਵੇਲੇ ਇਹ ਚਰਚਾਵਾਂ ਤੇਜ਼ ਹੋ ਗਈਆਂ ਕਿ ਸ਼ਾਇਦ ਇਹ ਤੰਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲ ਨੂੰ ਵਿੰਨੇ ਜਾ ਰਹੇ ਨੇ। ਔਰ ਉਸੇ ਮਸਲੇ ਨੂੰ ਲੈ ਕੇ ਹੁਣ ਤੱਕ ਇਹ ਚਰਚਾਵਾਂ ਤੇਜ਼ ਨੇ ਕਿ ਕਾਂਗਰਸ ਨੂੰ ਸ਼ਾਇਦ ਸਭ ਤੋਂ ਜ਼ਿਆਦਾ ਡਰ ਇਸ ਵੇਲੇ ਵਿਰੋਧਾਭਾਸ ਦਾ ਜਾਂ ਫਿਰ ਇੱਕ ਗਰਮ ਖਿਆਲੀ ਵਿਚਾਰਧਾਰਾ ਦਾ ਤਰਨਤਾਰਨ ਹਲਕੇ ਦੇ ਵਿੱਚ। ਔਰ ਉਸੇ ਚੀਜ਼ ਨੂੰ ਲੈ ਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੂੰ ਸਵਾਲ ਕੀਤਾ ਗਿਆ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੌਰਾਨ, ਉਹ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਕਾਊਂਟਰ ਕਰਦੇ ਨਜ਼ਰ ਆਏ ਔਰ ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਨੇ ਹਮੇਸ਼ਾ ਖਾਲਸਾ ਰਾਜ ਦੀ ਗੱਲ ਕੀਤੀ ਹੈ। ਖਾਲਿਸਤਾਨ ਦਾ ਸਵਾਲ ਕੀਤਾ ਗਿਆ ਔਰ ਉਹਨਾਂ ਨੇ ਕਾਊਂਟਰ ਕਰਦਿਆਂ ਜਵਾਬ ਦਿੱਤਾ ਕਿ ਉਹਨਾਂ ਨੇ ਹਮੇਸ਼ਾ ਖਾਲਸਾ ਰਾਜ ਦੀ ਮੰਗ ਕੀਤੀ ਹੈ, ਕਰਦੇ ਨੇ ਔਰ ਕਰਦੇ ਰਹਿਣਗੇ। ਪਰ ਇੱਥੇ ਆਣ ਕੇ ਦੁਬਾਰਾ ਉਹ ਡਿਫਰੈਂਸ ਕ੍ਰੀਏਟ ਹੋ ਜਾਂਦਾ ਖਾਲਿਸਤਾਨ ਔਰ ਖਾਲਸਾ ਰਾਜ ਦਾ। ਉੱਥੇ ਹੀ ਜਿੱਥੇ ਸਵਾਲ ਦੇ ਵਿੱਚ ਖਾਲਿਸਤਾਨ ਵਰਡ ਨੂੰ ਇਸਤੇਮਾਲ ਕੀਤਾ ਗਿਆ, ਉੱਥੇ ਖਾਲਸਾ ਰਾਜ ਜਿਹੜਾ ਵਰਡ ਹੈ ਉਹ ਜ਼ਿਆਦਾ ਮੈਲੋ ਡਾਊਨ ਪ੍ਰਤੀਤ ਹੁੰਦਾ ਹੈ, ਜ਼ਿਆਦਾ ਉਹ ਨਾਰਮਲਾਈਜ਼ਡ ਪ੍ਰਤੀਤ ਹੁੰਦਾ ਹੈ। ਪਰ ਦੂਸਰੇ ਪਾਸੇ ਖਾਲਿਸਤਾਨ ਬਹੁਤ ਜ਼ਿਆਦਾ ਵਿਰੋਧਾਭਾਸ ਵਾਲਾ ਔਰ ਇੱਕ ਗਰਮ ਖਿਆਲੀ ਲਫ਼ਜ਼ ਪ੍ਰਤੀਤ ਹੁੰਦਾ। ਪਰ ਮਨਦੀਪ ਸਿੰਘ ਨੇ ਖਾਲਸਾ ਰਾਜ ਸ਼ਬਦ ਦਾ ਇਸਤੇਮਾਲ ਕਰਕੇ ਕਿਹਾ ਕਿ ਉਹ ਖਾਲਸਾ ਰਾਜ ਦੀ ਮੰਗ ਅੱਜ ਵੀ ਕਰਦਾ ਔਰ ਕੱਲ੍ਹ ਵੀ ਕਰਦਾ ਸੀ। ਹੁਣ ਇਸ ਮੈਟਰ ਦੇ ਉੱਤੇ ਰਾਜਾ ਵੜਿੰਗ ਨੂੰ ਸਾਫ਼ ਤੌਰ ਦੇ ਉੱਤੇ ਇੱਕ ਜਵਾਬ ਵੀ ਮਿਲਿਆ, ਪਰ ਨਾਲੋਂ ਨਾਲ ਮਨਦੀਪ ਸਿੰਘ ਨੇ ਜ਼ਰੂਰ ਕਿਹਾ ਕਿ ਉਹ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਸਮਝਦਾ। ਔਰ ਵੱਡੀ ਗੱਲ, ਆਪਣੇ ਉੱਤੇ ਉੱਠਦੇ ਸਵਾਲਾਂ ਨੂੰ ਲੈ ਕੇ ਉਸਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਉਹ ਜਾਂ ਉਸਦੇ ਪਰਿਵਾਰ ਦੇ ਉੱਤੇ ਉਹ ਪੂਰੀ ਉਮਰ ਹੁਣ ਤੱਕ ਆਪਣੀ ਕਹਿੰਦੇ ਕਿ ਉਹ ਵਿਚਰਦੇ ਆ ਰਹੇ ਨੇ, ਉਹ ਤਰਨਤਾਰਨ ਵੀ ਵਿਚਰੇ ਨੇ, ਉਹ ਅੰਮ੍ਰਿਤਸਰ ਵੀ ਵਿਚਰੇ ਨੇ, ਪਰ ਉਹਨਾਂ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਕਿਸੇ ਉੱਤੇ ਵੀ ਕੋਈ ਇਲਜ਼ਾਮ ਨਹੀਂ ਹੈ, ਨਾ ਹੀ ਕੋਈ ਸ਼ਿਕਾਇਤ ਹੈ, ਨਾ ਹੀ ਕੋਈ FIR ਹੈ ਔਰ ਨਾ ਹੀ ਉਹਨਾਂ ਨੂੰ ਉਸ ਕਿਸਮ ਦਾ ਜਾਂ ਉਸ ਕਿਰਦਾਰ ਦਾ ਸਮਝਿਆ ਜਾਣਾ ਚਾਹੀਦਾ। ਇਸੇ ਮਾਮਲੇ ਨੂੰ ਲੈ ਕੇ ਹੁਣ ਜੇ ਵਿਚਾਰਿਆ ਜਾਵੇ, ਇੱਥੇ ਆ ਕੇ ਚਰਚਾਵਾਂ ਚੱਲ ਰਹੀਆਂ ਕਿ ਕੀ ਰਾਜਾ ਵੜਿੰਗ ਨੂੰ ਇੱਕ ਮੋੜਵਾਂ ਜਵਾਬ ਘੱਲਿਆ ਗਿਆ, ਕਿ ਖਾਲਿਸਤਾਨ ਨੂੰ ਖਾਲਸਾ ਰਾਜ ਕਹਿ ਕੇ ਦੱਸਿਆ ਗਿਆ। ਹੁਣ ਕਿਉਂਕਿ ਜੇ ਚੋਣ ਲੜਨਗੇ ਔਰ ਜੇ ਜਿੱਤਣਗੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਸੀ, ਉਹ ਵੀ ਪਹਿਲਾਂ ਖਾਲਿਸਤਾਨ ਦੀ ਗੱਲ ਕਰਦੇ ਸੀ, ਉਹਨਾਂ ਨੇ ਵੀ ਕਈ ਗੱਲਾਂ ਖਾਲਿਸਤਾਨ ਸੰਬੰਧੀ ਕੀਤੀਆਂ ਨੇ, ਪਰ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ, ਉਹਨਾਂ ਦੇ ਪਰਿਵਾਰ ਨੇ ਉਸ ਤੋਂ ਬਾਅਦ ਇਹ ਸਾਫ਼ ਕਰ ਦਿੱਤਾ ਕਿ ਉਹਨਾਂ ਨੂੰ ਖਾਲਿਸਤਾਨ ਨਹੀਂ ਚਾਹੀਦਾ ਜਾਂ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਮਨਦੀਪ ਸਿੰਘ ਨੇ ਵੀ ਇਹ ਸਾਫ਼ ਕੀਤਾ ਕਿ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਪਰ ਉਹਨਾਂ ਨੇ ਖਾਲਸਾ ਰਾਜ ਦਾ ਪ੍ਰਗਟਾਵਾ ਜ਼ਰੂਰ ਕੀਤਾ, ਉਹਨਾਂ ਨੇ ਖਾਲਸਾ ਰਾਜ ਦੀ ਚਾਹਤ ਜ਼ਰੂਰ ਦੱਸੀ ਹੈ ਜੀ ਉਹਨਾਂ ਦੇ ਮਨ ਦੇ ਵਿੱਚ ਹੈਗੀ ਆ। ਖੈਰ, ਇਹ ਸਿਆਸਤ ਕਿਸ ਰੁਖ ਭਖੇਗੀ, ਕਿੱਧਰ ਵੱਲ ਨੂੰ ਭਖੇਗੀ, ਇਹ ਚਰਚਾਵਾਂ ਅਜੇ ਵੀ ਤੇਜ਼ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।